ਅਜਨਾ ਕੀਤੀ ਤੇ ਉਥੇ ਆਪਾਂ ਦਰਸ਼ਨ ਦਿਦਾਰਿਆਂ ਵਾਸਤੇ ਹੁਣ ਜਾ ਰਹੇ ਆ ਤੇ ਜਿੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਐ ਜਿਹੜਾ ਉਹਨਾਂ ਨੇ ਆਪੇ ਹੀ ਬਗੈਰ ਪੰਥ ਦੇ ਸੱਦੇ ਤੋਂ ਜਿਹੜਾ ਜਥੇਦਾਰ ਦੀ ਨਿਯੁਕਤੀ ਉਹਨਾਂ ਨੇ ਦਸਤਾਰਬੰਦੀ ਕਰਨੀ ਸੀ ਤੇ ਆਪਾਂ ਹੁਣ ਪਹੁੰਚਣਾ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਤੇ ਮੈਂ ਸਾਰਿਆਂ ਹੀ ਜਿੱਥੇ ਨਹਿੰਸ ਸਿੰਘ ਜਥੇਬੰਦੀਆਂ ਗੁਰੂਦਿਆਂ ਦਾੜਦੀਆਂ ਨਹਿੰਸ ਸਿੰਘ ਫੌਜਾਂ ਸਾਰਿਆਂ ਨੂੰ ਬੇਨਤੀ ਕਰਦਾ ਆਪਾਂ ਤਖਤ ਸਾਹਿਬ ਦੀ ਮਾਣ ਮਰਿਆਦਾ ਤੇ ਮਾਣ ਮਰਿਆਦਾ ਵਾਸਤੇ ਹੀ ਗੁਰੂਦਿਆਂ ਦਾੜਦੀਆਂ ਫੌਜਾਂ ਨੇ ਤੇ ਆਪਾਂ ਬਹੁਤ ਹੀ ਸਤਕਾਰ ਨਾਲ ਸ਼ਰਧਾ ਭਾਵਨਾ ਦੇ ਨਾਲ ਆਪਾਂ ਜਾਣਾ ਤੇ ਨਮਸਕਾਰ ਕਰਕੇ ਤੇ ਕਿਸੇ ਨੇ ਵੀ ਮਰਿਆਦਾ ਦੀ ਉਲੰਘਣਾ ਨਹੀਂ ਕਰਨੀ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਆਪਾਂ ਨਮਸਕਾਰ ਕਰਕੇ ਤੇ ਉਥੇ ਜੋ ਵੀ ਅਗਲਾ ਜਿਹੜਾ ਆਪਾਂ ਕਿਵੇਂ ਉਥੇ ਬੋਲ ਕੇ ਤੇ ਉਥੇ ਨਮਸਕਾਰ ਕਰਕੇ ਤੇ ਆਪਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਿਹੜਾ ਉਥੇ ਜੋ ਵੀ ਸਾਰੇ ਪ੍ਰੋਗਰਾਮ ਨੇ ਆਪਾਂ ਉਥੇ ਬੋਲਦੇ ਆਂਗੇ ਤੇ ਹੁਣ ਆਪਾਂ ਸਾਰਿਆਂ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਚੱਲਣਾ ਤੇ ਸਾਰਿਆਂ ਨੂੰ ਬੇਨਤੀ ਹੈ ਬਹੁਤ ਵਧੀਆ ਢੰਗ ਨਾਲ ਆਪਾਂ ਨਮਸਕਾਰ ਕਰਕੇ ਤੇ ਆਪਣਾ ਪ੍ਰੋਗਰਾਮ ਜਿਹੜਾ ਦਿੱਤਾ ਆ ਉਹਦੇ ਮੁਤਾਬਕ ਚੱਲਣਾ ਤੇ ਸੰਗਤਾਂ ਨੂੰ ਵੀ ਬੇਨਤੀ ਹੈ ਬਹੁਤ ਹੀ ਆਪਾਂ ਪ੍ਰੇਮ ਪਿਆਰ ਦੇ ਨਾਲ ਆਪਾਂ ਜੋ ਵੀ ਕਰ ਰਹੇ ਨੇ ਆਪਾਂ ਉਹਦਾ ਵਿਰੋਧ ਕਰਨਾ ਤੇ ਸਾਰਾ ਜੋ ਵੀ ਬਚਨ ਕੀਤੇ ਉਹਤੇ ਡਟ ਕੇ ਪਹਿਰਾ ਵੀ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ